ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣਾ Instagram ਦੇ ਉੱਪਰ ਵੀ ਪੇਜ ਬਣਿਆ ਹੋਇਆ ਜੀ ਨਾਦਰ ਬੁਟੀਕ ਦੇ ਨਾਮ ਤੇ, ਉਸ ਨੂੰ ਵੀ ਜਾ ਕੇ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਆਪਾਂ ਡੇਲੀ ਤੁਹਾਡੇ ਲਈ YouTube ਤੇ ਇੱਕ ਬਲੌਗ ਲੈ ਕੇ ਆਉਂਦੇ ਹਾਂ ਜੀ, ਜਿਹਦੇ ਵਿੱਚ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਂਦੇ ਹਾਂ, ਠੀਕ ਹੈ ਜੀ। ਤੇ ਉਹਨਾਂ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਿਹੜਾ ਨੰਬਰ WhatsApp ਦਾ ਸਕਰੀਨ ਤੇ ਚੱਲ ਰਿਹਾ ਹੁੰਦਾ, ਉਹਦੇ ਉੱਤੇ ਜਾ ਕੇ ਆਪਾਂ ਨੂੰ D M ਕਰਨਾ ਤੇ ਆਪਣੇ ਪ੍ਰਾਈਸ ਵਗੈਰਾ ਜਿਹੜੀ ਸਾਰੀ ਡਿਟੇਲ ਹੈ ਸੂਟ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਤੁਸੀਂ ਕਿਤੇ ਵੀ ਬੈਠੇ ਮੇਰੀ ਭੈਣ ਕੋਈ ਵੀ ਸੂਟ ਰੈਡੀ ਕਰਵਾ ਸਕਦੀ ਹੈ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਤੁਸੀਂ ਆਪਣੇ ਜਿਹੜੇ ਸੂਟ ਨੇ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਆਪਣਾ ਡਿਜ਼ਾਈਨ ਦੱਸ ਕੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਕੋਈ ਤੁਸੀਂ ਆਪਣਾ ਜਿਹੜਾ ਡਿਜ਼ਾਈਨ ਹੁੰਦਾ Instagram ਤੋਂ ਲੈ ਕੇ ਤੁਸੀਂ ਉਹਨਾਂ 'ਚੋਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਅੱਜ ਆਪਣੇ ਕੋਲ ਕੁਝ ਕਸਟਮਰਸ ਦੇ ਸੂਟ ਸੀਗੇ ਜਿਹੜੇ ਰੈਡੀ ਹੋ ਕੇ ਆਏ ਸੀਗੇ, ਆਪਾਂ ਉਹ ਤੁਹਾਨੂੰ ਅੱਜ ਦੇ ਬਲੌਗ ਵਿੱਚ ਜਿਹੜੇ ਸੂਟ ਦਿਖਾਵਾਂਗੇ। ਉਹਨਾਂ ਵਿੱਚੋਂ ਜੇਕਰ ਤੁਹਾਨੂੰ ਵੀ ਕੋਈ ਸੂਟ ਪਸੰਦ ਹੋਇਆ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਏ, ਕਿਸੇ ਵੀ ਕਲਰ ਦੇ ਉੱਪਰ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜਾ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਉਹਦੇ ਉੱਪਰ WhatsApp ਤੇ ਮੈਸੇਜ ਕਰਨਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਜਿਹੜਾ ਔਰੇਂਜ ਕਲਰ ਦਾ ਸੂਟ ਹੈ, ਠੀਕ ਹੈ ਜੀ, ਇਹਦੇ ਨਾਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਨੈਚੁਰਲ ਕਰੇਪ ਦੀ ਬਾਟਮ ਰਹੇਗੀ, ਪਲੇਨ ਬਾਟਮ ਹੈ ਇਹਦੀ, ਠੀਕ ਹੈ ਜੀ। ਠੀਕ ਹੈ, ਬਾਟਮ ਤੇ ਆਪਾਂ ਕੋਈ ਵੀ ਵਰਕ ਨਹੀਂ ਕੀਤਾ। ਇਹਦੇ ਨਾਲ ਜਿਹੜੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸ਼ਿਮਰ ਔਰਗੈਂਜ਼ਾ, ਠੀਕ ਹੈ ਜੀ, ਸ਼ਿਮਰ ਔਰਗੈਂਜ਼ਾ। ਇਹ ਸਟਿਚ ਹੋ ਕੇ ਆਏ ਨੇ ਜੀ ਅੱਜ ਹੀ ਆਪਣੇ ਕੋਲ, ਠੀਕ ਹੈ। ਸਾਰੀ ਫਰੰਟ ਬਣੀ ਹੋਈ ਹੈ ਜੀ ਕਮੀਜ਼ ਦੀ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਬਹੁਤ ਹੀ ਸਫਾਈ ਦੇ ਨਾਲ ਮਿਲੂਗਾ, ਠੀਕ ਹੈ ਜੀ। ਬਾਹਾਂ ਇਸ ਦੀਆਂ ਬਿਲਕੁਲ ਆਪਾਂ ਪਲੇਨ ਰੱਖੀਆਂ ਨੇ, ਠੀਕ ਹੈ। ਜਿਹੜਾ ਇਹ ਘੇਰਾ ਗਾ, ਘੇਰੇ ਦੇ ਉੱਪਰ ਜਿਹੜਾ ਕਲਰ ਕੰਟਰਾਸਟ ਰੱਖਿਆ ਆਪਾਂ ਫਰੋਜੀ ਦੇ ਨਾਲ, ਠੀਕ ਹੈ। ਕੈਮਰੇ ਦੇ ਵਿੱਚ ਥੋੜਾ ਲਾਈਟ ਕਲਰ ਆ ਰਿਹਾ, ਠੀਕ ਹੈ, ਬਟ ਡਾਰਕ ਹੈ। ਕਲਰ ਕੰਟਰਾਸਟ ਰੱਖਿਆ। ਸਾਰੇ ਸੂਟ ਦੇ ਵਿੱਚ ਇਦਾਂ ਜਾਲ ਵਰਕ ਬਣਿਆ ਹੋਇਆ, ਠੀਕ ਹੈ। ਪਿੱਛੋਂ ਬਿਲਕੁਲ ਪਲੇਨ ਹੈ, ਠੀਕ ਹੈ ਜੀ। ਸ਼ਿਮਰ ਔਰਗੈਂਜ਼ਾ ਦਾ ਸਟੱਫ ਰਹੇਗਾ, ਠੀਕ ਹੈ। ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ D M ਕਰਨਾ। ਦੇਖੋ, ਵਰਕ ਹੀ ਬਹੁਤ ਨੀਟ ਐਂਡ ਕਲੀਨ ਹੋਇਆ ਹੋਇਆ, ਠੀਕ ਹੈ ਜੀ। ਦਬਕੇ ਦਾ ਵਰਕ ਹੋਇਆ ਹੋਇਆ ਬਹੁਤ ਹੀ ਸਫਾਈ ਦੇ ਨਾਲ, ਠੀਕ ਹੈ। ਜ਼ਰੀ ਦਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ D M ਕਰਨਾ ਆਪਾਂ ਨੂੰ WhatsApp number ਦੇ ਉੱਪਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ। ਤੇ ਸ਼ਿਮਰ ਔਰਗੈਂਜ਼ਾ ਦਾ ਹੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ, ਠੀਕ ਹੈ ਜੀ। ਪੂਰਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ ਦੇ ਉੱਪਰ ਦੋ ਸਾਈਡ ਆਪਾਂ ਲੇਸ ਲਗਾ, ਫੋਰ ਸਾਈਡ ਆਪਾਂ ਲੇਸ ਲਗਾਈ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਪੂਰਾ ਜਿਹੜਾ ਹੈਵੀ ਦੁਪੱਟਾ ਬਣਿਆ ਹੋਇਆ, ਜਿੱਦਾਂ ਸੇਮ ਜਾਲ ਆਪਣਾ ਸੂਟ ਦੇ ਵਿੱਚ ਬਣਿਆ ਹੋਇਆ, ਕਮੀਜ਼ ਦੇ ਫਰੰਟ ਦੇ ਵਿੱਚ ਬਣਿਆ ਹੋਇਆ, ਉਦਾਂ ਹੀ ਜਿਹੜਾ ਆਪਣਾ ਦੁਪੱਟੇ ਦੇ ਵਿੱਚ ਬਣਿਆ ਹੋਇਆ। ਇਹਦਾ ਦੋ ਲੰਬੀਆਂ ਸਾਈਡਸ ਤੇ ਨੇ ਜੇ ਆਪਣਾ ਪੈਚ ਲਗਾ ਕੇ ਜਿਹੜਾ ਵਰਕ ਹੋਇਆ ਹੋਇਆ, ਜਿੱਦਾਂ ਆਪਣੇ ਘੇਰੇ ਦੇ ਉੱਪਰ ਹੋਇਆ ਹੋਇਆ। ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤੇ ਬਾਟਮ ਆਪਾਂ ਇਹਦੀ ਪਲੇਨ ਰੱਖੀ ਆ। ਠੀਕ ਹੈ। ਇਹ ਇਸ ਦਾ ਦੁਪੱਟਾ ਤੇ ਇਹ ਇਸ ਦੀ ਸ਼ਰਟ ਰੱਖੀ ਹੈ। ਠੀਕ ਹੈ ਜੀ। ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ WhatsApp screen ਦੇ ਉੱਪਰ ਨੰਬਰ ਚੱਲ ਰਿਹਾ, ਹਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜਿਹੜਾ, ਤੁਸੀਂ ਉਹਦੇ ਉੱਤੇ ਡੀ ਐਮ ਕਰਨਾ ਆਪਾਂ ਨੂੰ। ਠੀਕ ਹੈ ਜੀ। ਤੇ ਕਲਰ ਕੰਟਰਾਸਟ ਆਪਾਂ ਇਹਦੇ ਨਾਲ ਫਿਰੋਜ਼ੀ ਰੱਖਿਆ। ਇਸ ਦਾ ਦੁਪੱਟਾ ਤੇ ਇਸ ਦੀ ਸ਼ਰਟ ਦੀ ਫਰੰਟ ਰਹਿ ਗਈ। ਬਾਜੂ ਆਪਾਂ ਬਿਲਕੁਲ ਪਲੇਨ ਰੱਖੀਆਂ ਨੇ ਤੇ ਜਿਹੜੀ ਬਾਟਮ ਆ ਉਹ ਵੀ ਬਿਲਕੁਲ ਆਪਣਾ ਪਲੇਨ ਰੱਖੀ ਹੈ। ਠੀਕ ਹੈ। ਜੇ ਇਹ ਵਾਲਾ ਪੈਚ ਵਰਕ ਹੈ ਜਿਹੜਾ ਤੁਸੀਂ ਇੰਨਾ ਵਰਕ ਹੈਗਾ ਬਾਟਮ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਸੀ ਜੀ ਆਪਣਾ ਫਸਟ ਸੂਟ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੂਸਰਾ ਸੂਟ ਵੀ ਦਿਖਾਉਂਦੇ ਹਾਂ ਜਿਹੜਾ ਰੈਡੀ ਹੋ ਕੇ ਆਇਆ ਆਪਣਾ। ਠੀਕ ਹੈ। ਇਹਦੀਆਂ ਵੀ ਆਪਾਂ ਬਾਜੂ ਨੇ ਜਿਹੜੀਆਂ ਬਿਲਕੁਲ ਪਲੇਨ ਰੱਖੀਆਂ ਨੇ। ਠੀਕ ਹੈ ਜੀ। ਜ਼ਰੀ ਦਾ ਵਰਕ ਹੋਇਆ ਹੋਇਆ ਇਹਦੇ ਉੱਪਰ ਵੀ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ। ਠੀਕ ਹੈ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ। ਠੀਕ ਹੈ ਜੀ। ਜ਼ਰੀ ਦੇ ਨਾਲ ਆਪਾਂ ਜਿਹੜਾ ਵਰਕ ਕੀਤਾ ਹੋਇਆ, ਮੋਸਟ ਟ੍ਰੈਂਡਿੰਗ ਜਿਹੜਾ ਡਿਜ਼ਾਈਨ ਹੈ ਜੀ ਨੈਕ ਦਾ, ਵੀ ਨੈਕ ਬਣਿਆ ਹੋਇਆ ਆਪਣਾ। ਠੀਕ ਹੈ। ਵਿੱਚ ਇਹਦੇ ਫਲਾਵਰ ਬਣੇ ਹੋਏ ਨੇ। ਇਹ ਲਾਈਟ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜਿਹੜਾ ਬਣ ਕੇ ਰੈਡੀ ਹੋਇਆ। ਸੂਟ ਵੀ ਬਹੁਤ ਸੋਹਣਾ ਲੱਗ ਰਿਹਾ। ਬਾਜੂ ਆਪਾਂ ਇਸ ਦੀਆਂ ਬਿਲਕੁਲ ਪਲੇਨ ਰੱਖੀਆਂ। ਠੀਕ ਹੈ ਜੀ। ਨੈਕ ਆ ਜਿਹੜਾ ਉਹਨੂੰ ਥੋੜ੍ਹੀ ਜਿਹੀ ਡਿਜ਼ਾਈਨਿੰਗ ਦਿੱਤੀ ਹੈ। ਠੀਕ ਹੈ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਠੀਕ ਹੈ ਜੀ। ਸੀਕੁਐਂਸ ਵਰਕ ਦੇ ਨਾਲ ਤੇ ਜ਼ਰੀ ਦੇ ਵਰਕ ਨਾਲ ਆਪਾਂ ਬਹੁਤ ਸੋਹਣਾ ਸੂਟ ਰੈਡੀ ਕੀਤਾ। ਇਹਦੇ ਨਾਲ ਇਸ ਦਾ ਘੇਰਾ ਵੀ ਬਣਿਆ ਹੋਇਆ। ਠੀਕ ਹੈ ਜੀ। ਮੈਟ੍ਰਿਕਸ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਠੀਕ ਹੈ ਜੀ। ਪੈਰਟ ਕਲਰ ਦਾ ਤੇ ਇਹ ਇਸ ਦੀ ਬਾਟਮ। ਠੀਕ ਹੈ ਜੀ। ਬਾਟਮ ਰੈਡੀ ਕੀਤੀ ਆਪਾਂ। ਇਹ ਇਸ ਦੀ ਬਾਜੂ, ਸੌਰੀ, ਬਾਟਮ ਤੇ ਵਰਕ ਆ। ਠੀਕ ਹੈ। ਵਰਕ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਅਨੁਸਾਰ ਤੇ ਡਿਜ਼ਾਈਨ ਵੀ ਜਿਹੜਾ ਵੱਧ ਘੱਟ ਕਰਵਾ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਤੁਸੀਂ ਕਿਸੇ ਵੀ ਸੂਟ ਤੇ ਜਿਹੜਾ ਵੀ ਕੋਈ ਵਰਕ ਕਰਵਾਇਆ ਹੋਇਆ ਤੁਸੀਂ ਉਹਨੂੰ ਵੱਧ ਘੱਟ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਸੂਟ ਸੀ ਜੀ ਆਪਣਾ black colour, natural pure crepe ਦਾ ਜਿਹੜਾ ਸੂਟ ਹੈ ਉਹ ਹੈ ਬਲੈਕ ਕਲਰ ਦੇ ਵਿੱਚ। ਠੀਕ ਹੈ। ਇਹਨਾਂ ਦੀ ਜਿਹੜੀ ਫਿਨਿਸ਼ਿੰਗ ਹੈ ਉਹ ਰਹਿੰਦੀ ਹੈ। ਪਿਓਰ ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ। ਬਹੁਤ ਹੈਵੀ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਪ੍ਰੋਪਰ ਸੂਟ ਦੇ ਉੱਪਰ ਆਪਾਂ ਤੁਹਾਨੂੰ ਲੇਸ ਲੱਗੀ ਦੇਵਾਂਗੇ। ਠੀਕ ਹੈ ਜੀ। ਜਰੀ ਦੇ ਨਾਲ ਪਰਲ ਵਰਕ ਹੋਇਆ ਹੋਇਆ, ਠੀਕ ਹੈ ਜੀ, ਦਬਕੇ ਦਾ ਵਰਕ ਹੋਇਆ ਹੋਇਆ, ਠੀਕ ਹੈ। ਫੋਰ ਸਾਈਡ ਤੁਹਾਨੂੰ ਜਿਹੜੀ ਇਦਾਂ ਦੀ ਕਢਾਈ ਮਿਲੂਗੀ, ਠੀਕ ਹੈ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਹੈਵੀ ਪਿਓਰ ਚਨੌਨ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਹੀ ਜ਼ਿਆਦਾ weight ਦੇ ਵਿੱਚ ਦੁਪੱਟਾ ਜਿਹੜਾ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਹੈਵੀ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ, ਠੀਕ ਹੈ, ਤੁਸੀਂ ਨੋਟ ਕਰਕੇ WhatsApp ਦੇ ਉੱਪਰ ਆਪਣਾ ਆਰਡਰ ਦੇਣਾ। ਹੁਣ ਆਪਾਂ ਦਿਖਾਉਣੇ ਜੀ ਤੁਹਾਨੂੰ ਇਹਦੀ ਸ਼ਰਟ, ਠੀਕ ਹੈ। ਸ਼ਰਟ ਦੇ ਉੱਪਰ ਵੀ ਘੇਰੇ ਦੇ ਉੱਪਰ ਐਦਾਂ ਵਰਕ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਹੀ ਨੀਟ ਐਂਡ ਕਲੀਨ, ਬਹੁਤ ਹੀ ਸਫਾਈ ਦੇ ਨਾਲ ਤੁਹਾਨੂੰ ਵਰਕ ਮਿਲੂਗਾ, ਠੀਕ ਹੈ। ਤੁਸੀਂ ਵਰਕ ਦੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ, ਠੀਕ ਹੈ ਜੀ। ਤੇ ਵਿੱਚ ਤੁਹਾਨੂੰ ਸਾਰੀ ਸ਼ਰਟ ਦੇ ਵਿੱਚ ਇਦਾਂ ਡਾਟਸ ਮਿਲਣਗੇ ਜ਼ਰੀ ਦੇ ਨਾਲ, ਠੀਕ ਹੈ। ਇਹ ਆਪਾਂ ਇਹਦੀ ਬਾਜ਼ੂ ਰੱਖੀ ਆ, ਠੀਕ ਹੈ। ਇਹ ਪ੍ਰੈਸ ਹੋਣ ਤੋਂ ਬਾਅਦ ਦੇ ਸੂਟ ਨੇ ਜਿਹੜੇ ਡਿਸਪੈਚ ਲਈ ਰੈਡੀ ਹੋ ਜਾਣਗੇ ਜੀ ਆਪਣੇ, ਠੀਕ ਹੈ ਜੀ। ਬਲੈਕ ਕਲਰ ਹੈ ਜੀ, ਜੈਡ ਬਲੈਕ ਕਲਰ ਹੈ, ਥੋੜਾ ਕੈਮਰੇ ਦੇ ਵਿੱਚ ਜਿਹੜਾ ਲਾਈਟ ਕਲਰ ਆ ਰਿਹਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਪਿਓਰ ਚਨੂਨ ਦਾ ਟਾਈ ਅਪ ਕੀਤਾ ਦੁਪੱਟਾ, ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਇਦਾਂ ਦੀ ਜਿਹੜਾ ਵਰਕ ਮਿਲੂਗਾ, ਠੀਕ ਹੈ, ਤੇ ਦੋ ਸਾਈਡ ਤੁਹਾਨੂੰ ਇਦਾਂ ਓਨਲੀ ਸਿੰਪਲ ਲੇਸ ਲੱਗੀ ਮਿਲੂਗੀ, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਨੂੰ WhatsApp ਦੇ ਉੱਪਰ ਜਿਹੜਾ ਸੂਟ ਹੈ ਆਰਡਰ ਦੇ ਸਕਦੇ ਹੋ। ਸੂਟ ਦਾ ਸਕਰੀਨਸ਼ਾਟ ਲੈ ਕੇ ਡੀ ਐਮ ਕਰ ਸਕਦੇ ਹੋ, ਠੀਕ ਹੈ ਜੀ। ਬਲੈਕ ਸੂਟ ਹੈ ਜੀ ਇਹ ਆਪਣਾ, ਠੀਕ ਹੈ, ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਜੀ, ਠੀਕ ਹੈ। ਤੁਸੀਂ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਹੋ ਗਿਆ ਜੀ ਆਪਣਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ, ਬਹੁਤ ਹੈਵੀ ਦੁਪੱਟਾ, ਠੀਕ ਹੈ ਜੀ। ਐਦਾਂ ਦੇਖੋ, ਮੈਂ ਤੁਹਾਨੂੰ ਚੱਕ ਕੇ ਦਿਖਾ ਦਿੰਦੀ ਹਾਂ, ਫਿਰ ਵੀ ਪਿਕ ਦੇ ਵਿੱਚ ਵੀ ਇੱਦਾਂ ਬਹੁਤ ਹੈਵੀ ਲੱਗ ਰਿਹਾ ਬਣਿਆ ਹੋਇਆ, ਪਤਾ ਲੱਗ ਰਿਹਾ। ਬਾਟਮ ਇਹਦੀ ਪਲੇਨ ਰਹੂਗੀ ਜੀ ਬਲੈਕ, ਠੀਕ ਹੈ। ਇਹ ਦਿਖਾਇਆ ਸੀ ਜੀ ਆਪਾਂ ਤੁਹਾਨੂੰ ਵੀ ਨੈਕ ਦੇ ਨਾਲ, ਠੀਕ ਹੈ, ਵਿੱਚ ਮਿਕਸ ਥ੍ਰੈਡ ਵਰਕ ਹੋਇਆ ਹੋਇਆ ਗ੍ਰੀਨ ਕਲਰ ਦਾ, ਠੀਕ ਹੈ। ਤੁਸੀਂ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ। ਪੈਰਟ ਕਲਰ ਦੀ ਨਾਲ ਬਾਟਮ ਰਹੂਗੀ ਤੇ ਬਾਟਮ ਦੇ ਉੱਪਰ ਵੀ ਜ਼ਰੀ ਦਾ ਵਰਕ ਰਹੂਗਾ। ਮੈਟ੍ਰਿਕਸ ਔਰਗੈਂਜ਼ਾ ਦਾ ਤੁਹਾਨੂੰ ਸੂਟ ਦਿਖਾਇਆ ਸੀ, ਸ਼ਿਮਰ ਔਰਗੈਂਜ਼ਾ ਦਾ, ਠੀਕ ਹੈ ਜੀ, ਠੀਕ ਹੈ। ਪੂਰਾ ਫਰੰਟ ਦੇ ਉੱਪਰ ਜਾਲ ਵਰਕ ਰਹੂਗਾ, ਠੀਕ ਹੈ, ਤੇ ਸ਼ਿਮਰ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ ਜਿਹਦੇ ਉੱਪਰ ਆਪਾਂ ਪ੍ਰੋਪਰ ਜਾਲ ਵਰਕ ਕੀਤਾ। ਕਲਰ ਕੰਟਰਾਸਟ ਦੇ ਨਾਲ ਆਪਾਂ ਪੈਚ ਲਗਾਇਆ ਤੇ ਬਾਟਮ ਇਸ ਦੀ ਨੈਚੁਰਲ ਪਿਓਰ ਕਰੇਪ ਦੀ ਬਿਲਕੁਲ ਪਲੇਨ ਰੱਖੀ ਆ, ਠੀਕ ਹੈ ਜੀ। ਜੇਕਰ ਆਹ ਵਾਲੀ ਚੀਜ਼ ਤੁਸੀਂ ਬਾਟਮ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ।
ਇਹਨਾਂ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ D M ਕਰ ਸਕਦੇ ਹੋ, ਠੀਕ ਹੈ ਜੀ। ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਤੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣਾ Instagram ਦੇ ਉੱਪਰ ਵੀ ਪੇਜ ਬਣਿਆ ਹੋਇਆ ਜੀ ਨਾਦਰ ਬੁਟੀਕ ਦੇ ਨਾਮ ਤੇ, ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਵੀ ਕਰਦੇ ਹਾਂ, ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਜੀ ਆਪਣੇ ਕੋਲ, ਠੀਕ ਹੈ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ ਤੇ ਰੈਡੀ ਕਰਵਾ ਸਕਦੇ ਹੋ। ਕੋਈ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਵੀ ਜੇਕਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕੋਈ ਆਪਣਾ ਡਿਜ਼ਾਈਨ ਦੱਸ ਕੇ ਜਾਂ ਕਿਸੇ ਹੋਰ ਤੋਂ ਡਿਜ਼ਾਈਨ ਕਾਪੀ ਕਰਕੇ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਜੇਕਰ ਤੁਸੀਂ ਆਪਣੇ ਜਿਹੜਾ Instagram ਦੇ ਪੇਜ ਉੱਪਰ ਅਪਲੋਡ ਕੀਤੀਆਂ ਹੋਈਆਂ ਨੇ ਜਾਂ YouTube ਤੇ ਚੈਨਲ ਤੇ, ਤੁਸੀਂ ਉਹਨਾਂ ਚੋਂ ਵੀਡੀਓ ਜਾਂ ਫੋਟੋ ਦੇਖ ਕੇ ਕੋਈ ਵੀ ਸੂਟ ਜਿਹੜਾ ਡਿਜ਼ਾਈਨ ਆ ਕਰਵਾ ਸਕਦੇ ਹੋ, ਠੀਕ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰਨਾ। ਸਕਰੀਨ ਜਿਹੜਾ ਨੰਬਰ ਹੈ ਜੀ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ WhatsApp number, ਠੀਕ ਹੈ ਜੀ। ਚਲੋ ਜੀ, ਓਕੇ, thank you.